ਚਲੋ ਪਾਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਬਾਗ ਸਿੰਘ ਗਿੱਲ, ਪਿੰਡ ਦੀਨੇਵਾਲ, ਸੇਵਾਦਾਰ ਹਲਕਾ ਖਡੂਰ ਸਾਹਿਬ, ਸ਼੍ਰੋਮਣੀ ਅਕਾਲੀ ਦਲ (ਅੰਮ੍ਰਿਤਸਰ), ਸਰਦਾਰ ਸਿਮਰਨ ਸਿੰਘ ਮਾਨ ਦਲ। ਸੋ ਫੇਰ ਦੁਬਾਰਾ ਦਾਸ ਵੱਲੋਂ ਸਾਰੀ ਸੰਗਤ ਨੂੰ, ਸਾਰੀ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਸਾਰੇ ਕਈਆਂ ਦਿਨਾਂ ਤੋਂ ਵੇਖ ਰਹੇ ਹਾਂ ਕਿ ਜੋ ਕੁਦਰਤੀ ਆਫਤਾਂ ਆਈਆਂ ਜਾਂ ਲਿਆਂਦੀਆਂ ਗਈਆਂ ਵਾ, ਸੋ ਉਹਨਾਂ ਦਾ ਟਾਕਰਾ ਕਰਨ ਵਾਸਤੇ ਸਿੱਖ ਕੌਮ ਦੇ ਜੁਝਾਰੂ ਯੋਧੇ, ਸਿੱਖ ਕੌਮ ਦੇ ਜਿਹੜੇ ਸਾਡੀ ਖਾਲਸਾ ਏਡ ਅਤੇ ਹੋਰ ਸਾਰੇ ਧਾਰਮਿਕ ਜਥੇਬੰਦੀਆਂ, ਸਰਦਾਰ ਸਿੰਘ ਸਿੰਘ ਮਾਨ ਦਲ ਦੇ ਬੰਦੇ ਪਾਰਟੀ ਅਤੇ ਹੋਰ ਸਾਰੀਆਂ ਸਹਿਯੋਗੀ ਪਾਰਟੀਆਂ ਜਿਹੜੀਆਂ ਵਾ, ਇਸ ਜਿਹੜੀ ਆਫਤ ਆਈ ਆ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਵਾ। ਅਤੇ ਜੋ ਲੋਕ ਪਾਣੀ ਵਿੱਚ ਘਿਰੇ ਹੋਏ ਆ ਜਾਂ ਘਰੋਂ ਬੇਘਰ ਹੋ ਚੁੱਕੇ ਆ ਜਾਂ ਜਿਨ੍ਹਾਂ ਦੀਆਂ ਜਿਨ੍ਹਾਂ ਡੰਗਰ ਵੱਛਾ ਬਰਬਾਦ ਹੋ ਚੁੱਕਾ ਵਾ, ਉਹਨਾਂ ਦੇ ਘਰਾਂ ਵਿੱਚ ਜਾ ਕੇ ਜਥੇਬੰਦੀਆਂ, ਗੁਰੂ ਪਿਆਰੇ ਸੇਵਾਦਾਰ ਜਿਹੜੇ ਆ, ਉਹ ਲੰਗਰ ਦੀ ਸੇਵਾ ਕਰ ਰਹੇ ਆ, ਚਾਰੇ ਦੀ ਸੇਵਾ ਕਰ ਰਹੇ ਆ, ਹੋਰ ਖਾਣ ਪੀਣ ਦਾ ਸਮਾਨ, ਪੀਣ ਵਾਲਾ ਪਾਣੀ ਅਤੇ ਜੋ ਜੋ ਵਸਤੀਆਂ ਵਸਤੂਆਂ ਉਹਨਾਂ ਲੋਕਾਂ ਨੂੰ ਚਾਹੀਦੀਆਂ ਵਾ, ਜੋ ਲੋਕ ਵਿਚਾਰੇ ਪਾਣੀ ਵਿੱਚ ਘਿਰੇ ਆ ਜਾਂ ਬਿਪਤਾ ਵਿੱਚ ਫਸੇ ਆ, ਉਹਨਾਂ ਤੱਕ ਪਹੁੰਚ- ਪਹੁੰਚਾਈਆਂ ਕੀਤੀਆਂ ਜਾ ਜਾ ਰਹੀਆਂ ਵਾ। ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀਆਂ ਸਿੱਖ ਸੰਗਤਾਂ ਦਾ ਜਾਂ ਜਿਹੜੇ ਜਿਹੜੇ ਵੀ ਸੰਤ ਮਹਾਂਪੁਰਸ਼ ਕਾਰ ਸੇਵਾ ਵਿੱਚ ਲੱਗੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਇੱਕ ਬੜੀ ਔਖੀ ਘੜੀ ਆ, ਬਿਪਤਾ ਦੀ ਘੜੀ ਆ, ਜਿਹਦੇ ਵਿੱਚ ਕਿ ਜਾਨ ਮਾਲ ਦਾ ਅਤੇ ਹਰ ਤਰ੍ਹਾਂ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਵਾ। ਅਜੇ ਜੋ ਪਾਣੀ ਸੁੱਕਿਆ ਉਹ ਤੋਂ ਬਾਅਦ ਪਤਾ ਲੱਗੂ ਕਿੰਨਾ ਕੁ ਜਿਹੜਾ ਵਾ ਨੁਕਸਾਨ ਮਤਲਬ ਗਿਣਤੀ ਵਿੱਚ ਆਉਂਦਾ ਵਾ। ਸੋ ਨੁਕਸਾਨ ਬਹੁਤ ਹੋ ਚੁ- ਹੋ ਚੁੱਕਾ ਵਾ। ਦੂਸਰੀ ਸਥਿਤੀ ਵੇਖ ਵੇਖਣ ਵਿੱਚ ਇਹ ਆਈ ਆ ਕਿ ਕੁਝ ਮੇਰੇ ਵਰਗੇ ਲੋਕ ਜਿਹੜੇ ਆ, ਉਹ ਇਹਦਾ ਨਜਾਇਜ਼ ਫਾਇਦਾ ਵੀ ਲੈ ਰਹੇ ਆ। ਉਹਨਾਂ ਨੁਕਸਾਨ ਵੀ ਕੋਈ ਨਹੀਂ ਹੋਇਆ, ਉਹ ਕਿਸੇ ਬੰਨੇ ਜਾ ਵੀ ਨਹੀਂ ਰਹੇ, ਪਰ ਉਹ ਜਿੱਥੇ ਰਾਸ਼ਨ ਵਰਤੀਦਾ ਜਾਂ ਕੋਈ ਜ਼ਰੂਰੀ ਵਸਤਾਂ ਵੰਡੀ ਦੀਆਂ ਵਾ, ਉੱਥੇ ਜਾ ਕੇ ਸਮਾਨ ਜ਼ਰੂਰ ਇਕੱਠਾ ਕਰ ਲੈਂਦੇ ਆ ਤੇ ਆਪਣੇ ਘਰਾਂ ਦੇ ਵਿੱਚ ਲੈ ਆਉਂਦੇ ਆ।
ਤੇ ਉਹ ਬਹੁਤ ਮਾੜੀ ਗੱਲ ਆ। ਜਿਹੜੇ ਸਾਡੇ ਜਿੰਨੇ ਵੀ ਜਥੇਬੰਦੀਆਂ ਦੇ ਸੰਤ ਮਹੰਤ ਜਾਂ ਜਿੰਨੀਆਂ ਸੰਗਤਾਂ ਇਸ ਸੇਵਾ ਦੇ ਵਿੱਚ ਲੱਗੀਆਂ ਹੋਈਆਂ, ਰਾਸ਼ਨ ਵਰਤਾ ਰਹੀਆਂ, ਚਾਰਾ, ਤੂੜੀ, ਪੱਠੇ ਜੋ ਵੀ ਦੇ ਰਹੇ ਪੈਸਾ ਟਕਾ, ਉਹ ਇਸ ਗੱਲ ਤੋਂ ਸੁਚੇਤ ਰਹਿਣ ਕਿ ਜਿਹੜੇ ਵਿਹਲੜ ਲੋਕ ਜਿਹੜੇ ਆ, ਸ਼ਰਾਰਤੀ ਲੋਕ ਜਿਹੜੇ ਆ ਜਾਂ ਅਮਲੀ ਟਾਈਪ ਦੇ ਲੋਕ ਜਿਹੜੇ ਆ, ਉਹ ਨਾ ਇਸ ਚੀਜ਼ ਦਾ ਫਾਇਦਾ ਲੈ ਜਾਣ, ਕਿਉਂਕਿ ਇਹ ਬਿਪਤਾ ਵਾਲਿਆਂ ਵਾਸਤੇ ਹੀ ਜਿਹੜਾ ਰਾਸ਼ਨ ਪਾਣੀ ਵੰਡਿਆ ਜਾ ਰਿਹਾ, ਜਿਨ੍ਹਾਂ ਦਾ ਡੰਗਰ ਵੱਛਾ ਮਾਲ ਮਰ ਚੁੱਕਾ ਹੈ, ਘਰੋਂ ਬਰ- ਬੇਘਰ ਹੋ ਚੁੱਕੇ ਆ। ਸੋ ਆਪਾਂ ਸਾਰਿਆਂ ਨੂੰ ਇਹਦੇ ਵੱਧ ਚੜ੍ਹ ਕੇ ਜਿੱਥੇ ਅਜੇ ਲੋਕ ਨਹੀਂ ਜਾ ਰਹੇ, ਉੱਥੇ ਵੀ ਸਾਨੂੰ ਜਾ ਕੇ ਉਹਨਾਂ ਲੋਕਾਂ ਦੀ ਮਦਦ ਖੁੱਲ੍ਹੇ ਦਿਲ ਨਾਲ ਕਰਨੀ ਚਾਹੀਦੀ ਆ। ਸਾਰੀਆਂ ਜਥੇਬੰਦੀਆਂ ਜਿਹੜੀਆਂ, ਸਾਰੀ ਸੰਤ ਵੱਡੇ ਵੱਡੇ ਪੱਧਰ ਸਿੱਖ ਕੌਮ ਲੱਗੀ ਹੋਈ ਆ, ਪਰ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੈ ਗੁਰੂ ਵੱਲੋਂ ਸਾਜੀ ਹੋਈ, ਜਿਹੜੀ ਕਿ ਹਰ ਬਿਪਤਾ ਟਾਕਰਾ, ਭਾਵੇਂ ਉਹ ਉੜੀਸਾ ਵਿੱਚ ਹੋਵੇ, ਭਾਵੇਂ ਉਹ ਬਾਹਰ ਕਿਤੇ ਉੱਤਰਾਂਚਲ, ਉੱਤਰਾਖੰਡ ਵਿੱਚ ਕਿਤੇ ਵੀ ਹੋਵੇ, ਬਾਹਰਲੇ ਦੇਸ਼ਾਂ ਵਿੱਚ ਹੋਵੇ, ਕਿਤੇ ਵੀ ਬਿਪਤਾ ਆਉਂਦੀ ਹੈ, ਹੜ੍ਹ ਆਉਂਦੇ ਨੇ, ਉੱਥੇ ਜਾ ਕੇ ਸਾਡੀਆਂ ਸਿੱਖ ਜਥੇਬੰਦੀਆਂ, ਖਾਲਸਾ ਏਡ ਅਤੇ ਉਹਨਾਂ ਦੇ ਹੋਰ ਸਹਿਯੋਗੀ ਜਥੇਬੰਦੀਆਂ, ਸਰਦਾਰ ਸਿੰਘ ਸਿੰਘ ਮਾਨ ਦਲ ਵਰਗੇ, ਮਾਨ ਵਰਗੇ ਦਲ ਅਤੇ ਹੋਰ ਜਥੇਬੰਦੀਆਂ ਨੇ ਸਾਰੀਆਂ ਹੀ ਵੱਧ ਚੜ੍ਹ ਕੇ ਸੇਵਾ ਕਰਦੀਆਂ। ਪਰ ਹੁਣ ਪੰਜਾਬ ਦੇ ਵਿੱਚ ਜੇ ਬਿਪਤਾ ਬਣੀ ਆ ਤੇ ਪੰਜਾਬ ਵਾਸਤੇ ਕੋਈ ਵੀ ਜਿਹੜੀ ਸਟੇਟ ਉਹ ਨਹੀਂ ਆ ਰਹੀ, ਕੋਈ ਵੀ ਰਾਜ ਨਹੀਂ ਆ ਰਿਹਾ। ਇਹਨੂੰ ਡੋਬਣ ਦੀਆਂ ਤਿਆਰੀਆਂ ਤਾਂ ਬਹੁਤ ਕਰ ਰਹੇ ਨੇ, ਪਰ ਇਹਦੇ ਬਚਾਅ ਵਾਸਤੇ ਕੋਈ ਨਹੀਂ ਆ ਰਿਹਾ। ਵੀਡੀਓ ਵੇਖੀਆਂ ਗਈਆਂ ਕਿ ਕੁਝ ਸੰਗਤਾਂ ਨੇ ਰਾਜਸਥਾਨ ਦੀਆਂ ਨੇ, ਕੁਝ ਇੱਧਰ ਦੀਆਂ ਨੇ, ਜੇ ਤਹੱਈਆ ਕੀਤਾ ਵੀ ਉਹਨਾਂ ਰਾਸ਼ਨ ਪਾਣੀ ਇਕੱਠਾ ਕਰਕੇ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਪ੍ਰਸ਼ਾਸਨ ਜਿਹੜਾ ਸਰਕਾਰੀ ਪ੍ਰਸ਼ਾਸਨ ਆ ਇਹਦਾ ਭਗਵੰਤ ਮਾਨ ਦੀ ਸਰਕਾਰ ਦਾ, ਉਹਨਾਂ ਨੇ ਲੋਕਾਂ ਨੂੰ ਗਾੜੀ ਲੰਘਣ ਨਹੀਂ ਦਿੱਤਾ। ਸੋ ਸਾਡੀ ਪੰਜਾਬ ਪੁਲਿਸ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਭਰਾ ਵਾਂ, ਤੁਸੀਂ ਵੀ ਪੰਜਾਬੀ ਹੋ, ਤੁਸੀਂ ਪੰਜਾਬ ਦੇ ਵਿੱਚ ਰਹਿੰਦੇ, ਪੰਜਾਬ ਦਾ ਖਾਂਦੇ ਜੇ। ਸੋ ਇਹ ਆਪਣਾ ਹੁਣ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਨੂੰ ਸਰਕਾਰ ਸਰਕਾਰੀ ਬਣ ਕੇ ਕੰਮ ਨਹੀਂ ਕਰਨਾ, ਆਪਾਂ ਨੂੰ ਸੇਵਾਦਾਰ ਬਣ ਕੇ ਕੰਮ ਕਰਨਾ ਆ, ਕਿਉਂਕਿ ਇਹ ਪੰਜਾਬ ਦਾ ਇਤਿਹਾਸ ਆ ਕਿ ਇਹ ਸਾਰੀ ਕੌਮ ਹੀ ਸੇਵਾਦਾਰਾਂ ਦੀ ਆ, ਚਾਹੇ ਉਹਦੇ ਵਿੱਚ ਮੁਲਾਜ਼ਮ ਹੋਣ, ਚਾਹੇ ਅਫਸਰ ਹੋਣ, ਚਾਹੇ ਆਮ ਪਬਲਿਕ ਹੋਵੇ। ਸੋ ਆਪਾਂ ਸਾਰਿਆਂ ਨੂੰ ਸੇਵਾਦਾਰ ਬਣ ਕੇ ਇਹ ਬਿਪਤਾ ਦੀ ਘੜੀ ਵਿੱਚ ਉਹਨਾਂ ਦੁਖੀ ਲੋਕਾਂ ਦਾ ਸਾਥ ਦੇਣਾ ਵਾ, ਜਿਹੜੇ ਵਿਚਾਰੇ ਘਰੋਂ ਬੇਘਰ ਚੁੱਕੇ ਨੇ, ਉਹਨਾਂ ਦੇ ਘਰਾਂ 'ਚ ਪਾਣੀ ਭਰ ਚੁੱਕਾ। ਮੇਰੀ ਹੱਥ ਜੋੜ ਕੇ ਤੇ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਅਤੇ ਜਾਂ ਜਿਹੜੇ ਲੋਕ ਇਹ ਚੰਗੇ ਕੰਮ ਦੇ ਵਿੱਚ ਜਿਹੜੇ ਸੇਵਾ ਲੋਕ ਕਰਨ ਆ ਰਹੇ ਆ, ਉਹਨਾਂ ਵਿੱਚ ਜਿਹੜਾ ਕੋਈ ਡਿੱਕੇ ਅੜਾ ਰਿਹਾ ਵਾ ਜਾਂ ਉਹਨਾਂ ਨੂੰ ਰੋਕ ਰਿਹਾ ਵਾ, ਉਹ ਭਾਈ ਇਸ ਗੱਲ ਤੋਂ ਬਾਜ਼ ਆਓ, ਕਿਉਂਕਿ ਆਪਾਂ ਹਰ ਇੱਕ ਦੀ ਆਪਾਂ ਮਦਦ ਕਰਨੀ ਆ ਤੇ ਆਪਣਾ ਫਰਜ਼ ਵੀ ਬਣਦਾ ਵਾ। ਸੋ ਮੇਰੀ ਇਹ ਉਹਨਾਂ ਅਫਸਰਾਂ ਨੂੰ, ਉਹਨਾਂ ਪੁਲਿਸ ਦੇ ਵੱਡੇ ਅਫਸਰਾਂ ਨੂੰ, ਆਪਾਂ ਸਾਰੇ ਭਰਾ ਹੀ ਆ ਤੇ ਆਪਾਂ ਸਾਰੇ ਇੱਕ ਦੂਜੇ ਦੀ ਮਦਦ ਕਰਨੀ ਆ, ਆਪਾਂ ਇੱਕ ਦੂਜੇ ਦੀਆਂ ਢਾਲਾਂ ਬਣਨੀਆਂ, ਬਾਹਾਂ ਬਣਨਾ ਵਾ। ਸੋ ਇਸ ਕਰਕੇ ਕਿਸੇ ਨੂੰ ਵੀ ਜਿਹੜਾ ਵਾ ਰੋਕਿਆ ਨਾ ਜਾਵੇ, ਨਿਗਾਹ ਜ਼ਰੂਰ ਰੱਖੀ ਜਾਵੇ, ਕੋਈ ਗਲਤ ਅਨਸਰ ਜਿਹੜੇ ਆ ਉਹ ਇਸ ਚੀਜ਼ ਦਾ ਫਾਇਦਾ ਨਾ ਉਠਾ ਜਾਣ, ਕਿਉਂਕਿ ਜਨਤਾ ਜਿਹੜੀ ਆ, ਦੁਨੀਆ ਜਿਹੜੀ ਆ ਪੰਜਾਬ ਦੀ, ਬਹੁਤ ਜ਼ਿਆਦਾ ਉਹ ਬਿਪਤਾ ਦੇ ਵਿੱਚ ਆ। ਸੋ ਦਾਸ ਵੱਲੋਂ ਇਹ ਹਲਕਾ ਪ੍ਰਚਾਰ ਹੋਣ ਕਰਕੇ, ਸਰਦਾਰ ਸਿੰਘ ਸਨਮਾਨ ਦਲ ਦਾ ਹਲਕਾ ਪ੍ਰਚਾਰ ਹੋਣ ਕਰਕੇ ਮੇਰੇ ਵੱਲੋਂ ਬੇਨਤੀ ਆ ਕਿ ਆਪਾਂ ਸਾਰੇ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਆਪਾਂ ਜਿਹੜੇ ਆਪਣੇ ਭੈਣ ਭਰਾਵਾਂ ਤੇ ਬਿਪਤਾ ਬਣੀ ਆ ਉਹਨੂੰ ਜਿੰਨੇ ਕੁ ਆਪਾਂ ਟਾਲ ਸਕਦੇ ਟਾਲਣ ਦੀ ਕੋਸ਼ਿਸ਼ ਕਰੀਏ ਅਤੇ ਵੱਧ ਚੜ੍ਹ ਕੇ ਆਪਾਂ ਜਾਈਏ ਆਪਣੇ ਟਰਾਲੀਆਂ ਵਿੱਚ ਰਾਸ਼ਨ ਜਾਂ ਜਿੱਥੇ ਮਿੱਟੀ ਪੈਣ ਵਾਲੀ ਬੰਨਾਂ ਤੇ ਉੱਥੇ ਵੀ ਆਪਣੇ ਨੌਜਵਾਨ ਯੋਧੇ ਜਿਹੜੇ ਤੋੜੇ ਲੈ ਕੇ ਭਰ ਕੇ ਜਾ ਰਹੇ ਆ। ਸੋ ਅੱਜ ਆਪਣੇ ਪਿੰਡੋਂ ਇੱਥੇ ਪਿੰਡ ਦੀਨੇਵਾਲ ਤੋਂ ਵੀ ਟਰਾਲੀਆਂ ਗਈਆਂ ਵਾ, ਬਹੁਤ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ। ਸੋ ਸਾਡੀਆਂ ਵੀ ਕਈਆਂ ਦਿਨਾਂ ਡਿਊਟੀਆਂ ਲੱਗੀਆਂ ਵਾ। ਸੋ ਇਸ ਤਰ੍ਹਾਂ ਹੀ ਸਾਰੇ ਜਿਹੜੇ ਆ ਉਹ ਜਾ ਰਹੇ ਆ, ਜਿਵੇਂ ਜਿਵੇਂ ਕਿਸੇ ਦਾ ਜਿੱਥੋਂ ਜਿੱਥੋਂ ਵੀ ਜ਼ੋਰ ਪੈਂਦਾ ਵਾ, ਸਾਰੇ ਆਪਾਂ ਇਕੱਠੇ ਹੋ ਕੇ ਉਹਨਾਂ ਬਿਪਤਾ ਵਿੱਚ ਫਸੇ ਹੋਏ ਲੋਕਾਂ ਦੀ, ਆਪਣੇ ਭੈਣ ਭਰਾਵਾਂ ਦੀ ਰੱਜ ਕੇ ਮਦਦ ਕਰੀਏ ਤਾਂ ਕਿ ਇਹ ਬਿਪਤਾ ਸਮਾਂ ਟਲ ਸਕੇ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਵਾਸਤੇ ਸੁਖਾਲਾ ਹੋ ਸਕੇ। ਉਸ ਤਰ੍ਹਾਂ ਦੇ ਕਹਾਵਤ ਆ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਪੈਂਦੀਆਂ ਰਹਿੰਦੀਆਂ ਨੇ। ਅਠਾਸੀ ਵਿੱਚ ਫਲੱਡ, ਉੱਨੀ ਸੌ ਅਠਾਸੀ ਵਿੱਚ ਜਿਹੜੇ ਫਲੱਡ ਆਏ ਸੀ ਉਹ ਵੀ ਆਏ ਨਹੀਂ ਸੀ, ਉਹ ਵੀ ਲਿਆਂਦੇ ਗਏ ਸੀਗੇ। ਤੋ ਹੁਣ ਵੀ ਜਿਹੜਾ ਵਾ ਉਹ ਸਰਕਾਰੀ ਸਾਜ਼ਿਸ਼ਾਂ ਤਹਿਤ ਇਹ ਸਾਰਾ ਨੁਕਸਾਨ ਹੋ ਹੋ ਰਿਹਾ ਵਾ, ਕਿਉਂਕਿ ਜਿਹੜੀਆਂ ਮੈਨੇਜਮੈਂਟਾਂ ਵਾ, ਬੋਰਡਾਂ ਵਾ, ਬੋਰਡ ਬਣੇ ਜਿਹੜੇ ਇਹਨਾਂ ਡੈਮਾਂ ਦੇ, ਉਹਨਾਂ ਨੇ ਟਾਈਮ ਸਿਰ 'ਤੇ ਕੋਈ ਧਿਆਨ ਨਹੀਂ ਦਿੱਤਾ। ਪਹਿਲਾਂ ਉਹਨਾਂ ਫਲੱਡ ਉਹਨਾਂ ਦਾ ਜਿਹੜਾ ਪਾਣੀ ਘਟਾਇਆ ਜਾ ਸਕਦਾ ਸੀ ਦਰਿਆਵਾਂ ਨਹਿਰਾਂ ਵਿੱਚ ਛੱਡ ਕੇ, ਅਤੇ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਖਾਲੀ ਕੀਤਾ ਜਾ ਸਕਦਾ ਸੀ ਤਾਂ ਕਿ ਜਦੋਂ ਮੀਂਹ ਪੈਂਦੇ, ਹੜ੍ਹ ਆਉਂਦੇ, ਉਹ ਸਾਡੇ ਡੈਮ ਜਿਹੜੇ ਉਹਨਾਂ ਪਾਣੀ ਨੂੰ ਝੱਲ ਸਕਦੇ। ਅਤੇ ਆਹ ਜਿਹੜੀ ਸਥਿਤੀ ਹੁਣ ਬਣੀ ਆ, ਜੋ ਹੁਣ ਮਾਹੌਲ ਬਣਿਆ ਵਾ, ਜੋ ਬਰਬਾਦੀ ਦਾ ਕਾਰਨ ਬਣੇ ਨੇ ਸਾਡੇ ਇਹ ਡੈਮ, ਇਹ ਨਾ ਬਣਦੇ ਜੇ ਸਾਡੇ ਮੈਨੇਜਮੈਂਟਾਂ, ਸਾਡੇ ਜ਼ਿੰਮੇਵਾਰ ਅਫਸਰ ਪਹਿਲਾਂ ਹੀ ਇਸ 'ਤੇ ਪਹਿਰਾ ਦੇ ਦਿੰਦੇ, ਇਸ 'ਤੇ ਧਿਆਨ ਦਿੰਦੇ ਕਿ ਪਾਣੀ ਜਦੋਂ ਵਿਭਾਗ ਜਿਹੜਾ ਮੌਸਮ ਵਿਭਾਗ ਹੈ ਉਹਨੇ ਪਹਿਲਾਂ ਚੇਤਾਵਨੀ ਦੇ ਦਿੱਤੀ ਕਿ ਐਤਕਾਂ ਪੰਜੀ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਣਗੇ, ਬਾਰਿਸ਼ਾਂ ਬਹੁਤ ਜ਼ਿਆਦਾ ਹੋਣਗੀਆਂ, ਪਰ ਸਾਡੇ ਜ਼ਿੰਮੇਵਾਰ ਜਿਹੜੇ ਡੈਮਾਂ ਦੇ ਮੈਨੇਜਮੈਂਟ ਆ, ਚਾਹੇ ਭਾਖੜਾ ਦੀ, ਚਾਹੇ ਗੋਬਿੰਦ ਸਾਹਿਬ, ਕਿਸੇ ਦੀ ਵੀ ਆ, ਉਹਨਾਂ ਨੇ ਆਪਣਾ ਧਿਆਨ ਸਿਰ, ਟਾਈਮ ਸਿਰ ਧਿਆਨ ਨਹੀਂ ਦਿੱਤਾ, ਤਾਂ ਇਹ ਲੋਕਾਂ ਨੂੰ ਬਿਪਤਾ ਝੱਲਣੀ ਪਈ ਅਤੇ ਹੁਣ ਸਾਰਿਆਂ ਦੇ ਹੱਥ ਖੜ੍ਹੇ ਹੋਏ ਹੋਏ ਪਏ ਆ। ਸੋ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਫੜਾਂ ਬੜੀਆਂ ਮਾਰਦੇ ਸੋ ਅਤੇ ਹੁਣ ਜਿਹੜਾ ਵਾ ਇਹ ਇਕੱਲੇ ਹੈਲੀਕਾਪਟਰ ਛੱਡਿਆਂ ਜਾਂ ਜਿਹੜੇ ਡਰਾਮੇ ਕਰਦੇ ਫਿਰਦੇ ਥੋੜ੍ਹੇ ਥੋੜ੍ਹੇ ਪੰਜ ਸੱਤ ਪੈਕਟ ਲੈ ਕੇ, ਇੱਦਾਂ ਗੱਲ ਨਹੀਂ ਬਣਨੀ। ਸਰ ਸ਼ੇਰੇ ਪੰਜਾਬ ਸਰਦਾਰ ਮਹਾਰਾਜਾ ਰਣਜੀਤ ਸਿੰਘ ਵਾਂਗੂ।
ਸਾਰੇ ਆਪਣੇ ਖਜ਼ਾਨੇ ਖੋਲ੍ਹ ਦਿਓ, ਕਿਉਂਕਿ ਪੰਜਾਬ ਜਦੋਂ ਕਿਤੇ ਬਿਪਤਾ ਪੈਂਦੀ ਆਪਣੇ ਖਜ਼ਾਨੇ ਖੋਲ੍ਹ ਦਿੰਦਾ ਵਾ। ਤੇ ਹੁਣ ਪੰਜਾਬ ਪੰਜਾਬ ਵਾਸਤੇ ਵੀ ਸਾਰਿਆਂ ਨੂੰ ਦਿਲ ਦਰਿਆ ਫਰਾਖ ਦਿਲੀ ਵਿਖਾਉਣੀ ਚਾਹੀਦੀ ਆ। ਖੁੱਲ੍ਹੇ ਦਿਲ ਨਾਲ ਪੰਜਾਬੀਆਂ ਦੀ ਸੇਵਾ ਕਰੋ ਤਾਂ ਕਿ ਪੰਜਾਬ ਵਾਲੇ ਅੱਗੇ ਵੱਧ ਚੜ੍ਹ ਕੇ ਫੇਰ ਕਿਤੇ ਸੇਵਾ ਕਰ ਸਕਣ। ਜੇ ਭੁੱਲ ਚੁੱਕ ਹੋ ਗਈ ਹੋਵੇ ਬੋਲਦਿਆਂ ਤੇ ਮਾਫ ਕਰ ਦਿਓ, ਕਿਉਂਕਿ ਇਹ ਸਮਾਂ ਇਹੋ ਜਿਹਾ ਮਾਹੌਲ ਚੱਲ ਰਿਹਾ ਵਾ, ਕੋਈ ਗੱਲਬਾਤ ਵੱਧ ਘੱਟ ਬੋਲੀ ਜਾਂਦੀ ਆ, ਸੋ ਮਾਫ ਕਰਿਓ। ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਪਾਣੀ ਵਿੱਚ ਡੁੱਬ ਰਹੇ ਭੈਣ ਭਰਾਵਾਂ ਦੀ ਮਦਦ ਕਰਨੀ ਆ, ਰੱਜ ਕੇ ਕਰਨੀ ਆ ਜਿੰਨੀ ਹੋ ਸਕੇ, ਪਰ ਲੋਟੂ ਲੋਕਾਂ ਕੋਲੋਂ ਬਚਣਾ ਵਾ। ਇਹ ਹੱਥ ਜੋੜ ਕੇ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।